ਉਹ ਮੈਂ ਇੱਕ ਕੀਤਾ ਵੀ ਸੀ ਉਹ ਚ ਕਿਸੇ ਜਗਨੂ ਦੇ ਕਿਸੇ ਐਪੀਸੋਡ ਚ ਉਹ ਐਡੀਓ ਸਾਹਿਬ ਆਏ ਚੈੱਕ ਕਰਨ ਡੀਓ ਸਾਹਿਬ ਆਏ ਚੈੱਕ ਕਰਨ ਉਥੇ ਕੰਨ ਤੇ ਲਿਖਿਆ ਹੋਇਆ ਨਹੀਂ ਨਹੀਂ ਡੀਓ ਸਾਹਿਬ ਨਹੀਂ ਆਏ ਡੀਐਸਪੀ ਸਾਹਿਬ ਆਏ ਥਾਣੇ ਚ ਥਾਣੇ ਦੀ ਚੈਕਿੰਗ ਕਰਨ ਉਥੇ ਲਿਖਿਆ ਵਿਦਿਆ ਮਨੁੱਖ ਦਾ ਪੀਜਾ ਨੇਤਰ ਹੈ ਸੇਵਾ ਲਈ ਆਓ ਸਿੱਖਣ ਲਈ ਆਓ ਸੇਵਾ ਲਈ ਜਾਓ ਸਦਾ ਸੱਚ ਬੋਲੋ ਹੈਨਾ ਤਾਂ ਉਹ ਡੀਐਸਪੀ ਕਹਿੰਦਾ ਯਾਰ ਆ ਜਿਹੜੇ ਨਾਰੇ ਲਿਖੇ ਜੇ ਕੰਤ ਤੇ ਇਹ ਤਾਂ ਸਕੂਲਾਂ 'ਚ ਲਿਖੇ ਹੁੰਦੇ ਨੇ ਇਹ ਥਾਣੇ 'ਚ ਕੀ ਕੰਮ ਹੈ ਨਾ ਮੈਂ ਹੌਲਦਾ ਸੀ ਮੈਂ ਕਿਹਾ ਅਸਲ 'ਚ ਹੈਗਾ ਤਾਂ ਇਹ ਸਕੂਲ ਹੀ ਹੈ ਜੀ ਆਪਾਂ ਚੌਂਕੀ ਬਣਾਉਣ ਵਾਸਤੇ ਦੱਬਿਆ ਹੋਇਆ ਹੈ ਜੀ ਸੋ ਆਂਦੀ ਵੀ ਸਾਡੇ ਕੋਲੇ ਸਕੂਲ ਨੇ ਜਿਹੜੇ ਹਜੇ ਵੀ ਪੁਲਿਸ ਦੀਆਂ ਚੌਂਕੀਆਂ 'ਚ ਦੱਬੇ ਹੋਏ ਨੇ ਜੀ ਮੈਂ ਤੁਹਾਨੂੰ 4 ਦਮਾ ਦੀ ਗੱਲ ਦੱਸਦਾ ਹਾਂ ਇਦੋਂ ਮੈਂ MP ਬਣਿਆ 2014 ਚ MP ਬਣ ਗਿਆ ਮੈਂ ਮੇਰੇ ਕੋਲੇ 2015 16 ਚ ਨਾ ਇੱਕ ਪੰਚਾਇਤ ਆਈ ਉਹ ਕਹਿੰਦੇ ਜੀ ਸਾਡੇ ਸਕੂਲ ਦੀ ਚਾਰ ਦੀਵਾਰੀ ਦੇ ਦਿੱਕਤ ਹੈ ਜੀ ਮੈਂ ਕਿਹਾ ਵੀ ਬਣਾ ਦੇਗੇ MP ਵਾਲੇ ਫੰਡ ਹੈਗਾ ਆਪਣੇ ਕੋਲੇ ਦੱਸੋ ਕਹਿੰਦੇ ਨਹੀਂ ਜੀ ਨਹੀਂ ਚਾਰ ਦੀਵਾਰੀ ਹੈਗੀ ਹੈ ਜੀ ਇੱਕ ਵਿਚਚਾਰ ਦੀਵਾਰੀ ਖੱਡਣੀ ਹੈ। ਮੈਂ ਕਿਹਾ ਸਕੂਲ ਦੇ ਵਿਚਚਾਰ ਦੀਵਾਰੀ ਕਿਉਂ ਖੱਡੋਗੇ ਤੁਸੀਂ? ਕਹਿੰਦੇ ਆਜੋ ਦੇਖਿਓ ਫਿਰ ਸੰਗਰੂਰ ਦੇ ਨੇੜੇ ਹੀ ਹੈ ਪਿੰਡ ਉਹ। ਮੈਨੂੰ ਲੈ ਕੇ ਨਾਲ ਹੋਇਆ ਕੀ ਕਿ ਸਕੂਲ ਸੀਗਾ ਪੂਰਾ ਵੱਡਾ ਆ ਸਕੂਲ ਦੀ ਬਿਲਡਿੰਗ ਐ ਗਰਾਊਂਡ ਐ। ਉਹ ਜਦੋਂ ਚੱਲਦੇ ਸੀ ਕਾਲਾ ਦੌਰ ਦੇ ਦਿਨ ਉਦੋਂ ਸਕੂਲਾਂ 'ਚ ਚੌਂਕੀਆਂ ਬਣਾਉਂਦੇ ਸੀ। ਪੁਲਿਸ ਦੀਆਂ ਤਾਂ ਉਹਨਾਂ ਨੇ ਇਧਰਲੇ ਪਾਸੇ ਪੁਲਿਸ ਦੀ ਚੌਂਕੀ ਬਣਾ ਰੱਖੀ ਹੁਣ ਜਮਾ ਸਿੱਧਾ ਸਕੂਲ ਐ ਨਜ਼ਰ ਆਉਂਦਾ ਆ ਪੁਲਿਸ ਦੀ ਚੌਂਕੀ ਐ ਛੋਟੀ ਜੀ ਹੁਣ ਜਦੋਂ ਪੁਲਿਸ ਵਾਲੇ ਕਿਸੇ ਨੂੰ ਪਾ ਕੇ ਲੰਮਾ ਤੇ ਜਦੋਂ ਤੇ ਪਟਾ ਮਾਰਦੇ ਸੀ ਉਹ ਬੰਦੇ ਦੀ ਨਿਕਲਦੀ ਸੀ ਚੀਕ ਜਵਾਕ ਡਰ ਜਾਂਦੇ ਸੀ ਕਿਉਂਕਿ ਸਾਹਮਣੇ ਤਾਂ ਉਹਨਾਂ ਦੇ ਕੰਮ ਹੋਈ ਜਾਂਦਾ ਤੇ ਜਦੋਂ ਫਿਰ ਦੂਜਾ ਪਟਾ ਪੈਂਦਾ ਸੀ ਬੱਚੇ ਫੇਟ ਡਰ ਜਾਂਦੇ ਸੀ ਉਹ ਮੈਨੂੰ ਪਿੰਡ ਵਾਲੇ ਕਹਿੰਦੇ ਸੀ ਸਾਡੇ ਤਾਂ ਜਵਾਕ ਅੱਧੀ ਰਾਤ ਨੂੰ ਸੁਪਨੇ 'ਚ ਨਾ ਬੁੜਕ-ਬੁੜਕ ਘੁੱਟਦੇ ਆ ਜੀ ਆ ਸਾਡੇ ਤਾਂ ਚਾਰ ਦਮਾਰੀ ਕਰ ਦੋ ਥਾਣਾ ਦੇਖਣੋਂ ਹਟਾ ਦਿਓ ਜੀ ਉਹ ਫਿਰ ਅਸੀਂ ਆ ਗੱਲ ਕੀਤੀ ਪੁਲਿਸ ਵਾਲਿਆਂ ਨਾਲ ਉਹ ਕਹਿੰਦੇ ਜੀ ਜਗ੍ਹਾ ਤਾਂ ਇਹਨਾਂ ਦੀ ਹੀ ਐ ਮੈਂ ਕਿਹਾ ਫਿਰ ਤੁਸੀਂ ਇਹ ਘਟੋ ਘਟ ਚ ਕੋਈ ਕਿਧਰੇ ਇਧਰ ਉਧਰ ਲਿਜਾ ਕੇ ਕੁੱਟ ਲੋ ਕਹੀਂ ਹੋਰ ਹੈ ਹੀ ਨਹੀਂ ਥਾਂ ਹੀ ਨਹੀਂ ਕੁੱਟਣ ਨੂੰ ਇੱਥੇ ਹੀ ਕੁੱਟਣ ਨੂੰ ਕੁੱਟਣਾ ਹੈ ਬੜੀ ਮੁਸ਼ਕਲ ਨਾਲ ਉਹਨਾਂ ਨੂੰ ਕਿਹਾ ਕਿ ਤੁਸੀਂ ਜ਼ਮੀਨ ਜਿਹੜੀ ਆਉਂਦਾ ਮੂੰਹ ਇਧਰ ਉਧਰ ਕਰੋ ਤੁਸੀਂ ਬੱਚੇ ਤੇ ਕੀ ਪ੍ਰਵਾਹ ਪੈਂਦਾ ਹੋਊਗਾ ਇਹਦੀ ਹਰ ਅੱਧੇ ਘੰਟੇ ਬਾਅਦ ਕਿਤੇ ਨਾ ਕਿਸ ਨੂੰ ਮੂਦਾ ਪਾਈ ਫਿਰਦੇ ਬੈਠੇ ਹੋਣੇ ਤੁਸੀਂ ਤੇ ਜਵਾਕਤ ਕੀ ਪ੍ਰਭਾਵ ਪੈਂਦਾ ਹੋਊਗਾ ਫਿਰ ਅਸੀਂ ਉਹਨਾਂ ਦੀ ਚਾਰ ਦਿਵਾਰੀ ਵੱਡੀ ਕਰਾਈ ਮੈਂ ਤੁਹਾਨੂੰ ਦੱਸ ਦੂੰਗਾ ਕਿੱਥੇ ਜਾ ਦੇਖ ਕੇ ਸੜਕਤੀ ਐ ਤੁਸੀਂ ਦੇਖ ਜਿਓ ਭਾਵੇਂ ਨਾ ਚੰਨੋ ਦੇ ਨੋੜ ਨੇੜੇ ਆ ਪਿੰਡ ਉਹ ਆ ਆ ਵੀ ਹਾਲਾਤ ਐ ਹਜੇ ਵੀ ਹੋਣਗੇ ਬਹੁਤ ਸਾਰੇ ਸਕੂਲ ਜਿੱਥੇ ਚੌਕੀਆਂ ਨੇ ਪੁਲਿਸ ਦੀਆਂ ਹੁਣ ਪੁਲਿਸ ਨਾਲ ਵੀ ਗੱਲ ਕਰਾਂਗੇ ਵੀ ਭਾਈ ਕਿਤੇ ਹੋਰ ਜਗ੍ਹਾ ਲਓ ਯਾਰ ਤੁਹਾਨੂੰ ਹੋਰ ਜਗ੍ਹਾ ਦਿੰਨੇ ਆ ਤੁਸੀਂ ਸਕੂਲ ਤੇ ਘਟੋ ਘਟ ਜਿਹੜਾ ਖਾਣੇ ਦਾ ਤਾਂ ਫਰਕ ਰੱਖੋ ਨਾ ਕਿਉਂਕਿ ਉਧਰੋਂ ਚੀਕਾਂ ਪੈਣਗੀਆਂ ਇੱਧਰ ਇੱਧਰ ਪੜ੍ਹਾਈ ਦਾ ਮਾਹੌਲ ਹੈ ਸੋ ਇਹ ਅਜ਼ੀਮ ਕਿਉਂਕਿ ਮੈਂ ਬਹੁਤ ਥੱਲੋਂ ਆਇਆ ਹਾਂ ਬਹੁਤ ਖੇਤੀ ਅੜਿਆ ਆਮ ਕਰਾਂ ਜੋ ਆਇਆ ਤਾਂ ਕਰਕੇ ਮੈਨੂੰ ਇਹ ਗੱਲਾਂ ਦਾ ਪਤਾ ਹੈ ਨੇ ਉਹਨਾਂ ਨੂੰ ਕੀ ਬਦਤ ਉਹ ਛੱਡੋ ਪਰ ਉਹਨਾਂ ਨੂੰ ਕੀ ਪਤਾ ਇਹ ਉਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਮੇਰੇ ਪਿਤਾ ਤੇ ਮੇਰੇ ਪਿਤਾ ਸਮਾਨ ਚ ਫਰਕ ਕੀ ਹੁੰਦਾ ਹੈ ਹੋਰ ਆਪਾਂ ਉਹਨਾਂ ਤੋਂ ਕੀ ਪਤਾ ਦੀ ਉਮੀਦ ਕਰ ਕਰ ਸਕਦੇ ਸੋ ਅੱਜ ਅਧਿਆਪਕ ਦੇ ਇਸ ਮੌਕੇ ਤੇ ਮੈਂ ਵਧਾਈ ਵੀ ਦਿਨਾਂ ਨਾਲ ਬਹੁਤ ਸਾਰੀਆਂ ਸਕੀਮਾਂ ਵੀ ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ ਵੀ ਦੇਖੋ ਇੱਕ ਗੱਲ ਹੋਰ ਵੀ ਐ ਤੁਸੀਂ ਸਕੂਲਾਂ ਦੇ ਵਿੱਚ ਤੁਸੀਂ ਕੋਸ਼ਿਸ਼ ਇਹ ਕਰਿਆ ਕਰੋ ਕਿ ਪਰ ਮੈਂ ਅੱਧਾ ਪੀੜ ਬਦਲਾ ਲਓ ਇੱਕ ਪੰਜਾਬੀ ਸ਼ੁੱਧ ਪੰਜਾਬੀ ਪੜ੍ਹਨੀ ਤੇ ਪੜ੍ਹਾਉਣੀ ਜ਼ਰੂਰ ਸਿੱਖੋ ਲਿਖਣੀ ਜ਼ਰੂਰ ਸਿਖਾਓ ਸ਼ੁੱਧ ਪੰਜਾਬੀ ਆਪਣੇ ਬੱਚੇ ਜਦੋਂ ਇੱਥੇ ਟੈਸਟ ਦੇਣ ਆਉਂਦੇ ਨੇ ਸੇਵਾ ਵਿਖੇ ਤੋਂ ਬਾਅਦ ਲਿਖਣਾ ਹੀ ਨਹੀਂ ਆਉਂਦਾ ਕੋਈ। ਸੋ ਹੋਰ ਭਰਤੀ ਕਰਾਂਗੇ ਪੰਜਾਬੀ ਟੀਚਰਸ ਦੀ ਭਰਤੀ ਕਰਾਂਗੇ। ਬਹੁਤ ਸਾਰੇ ਪੰਜਾਬੀ ਲੈਕਚਰਰਸ ਦੀ ਭਰਤੀ ਕਰਾਂਗੇ। ਆਪਣੀ ਬੋਲੀ ਜਿਹੜੀ ਆ ਉਹ ਨਹੀਂ ਇੱਧਰ ਉੱਧਰ ਹੋਣੀ ਚਾਹੀਦੀ। ਕਿਉਂਕਿ ਜੇ ਬੋਲੀ ਉਹ ਚਲੀ ਗਈ ਫਿਰ ਕੀ ਰਹਿ ਗਿਆ? ਸੋ ਪੰਜਾਬੀ ਮਾਂ ਬੋਲੀ ਹੈ ਸਾਡੀ। ਜਿਹੜਾ ਬਾਕੀ ਜਿਹੜੀ ਮਰਜੀ ਭਾਸ਼ਾ ਵਰਤ ਲਓ। ਹਿੰਦੀ ਦਾ ਪੀੜ ਵੀ ਹੋਊਗਾ ਸਮਾਜਿਕ ਸਿੱਖਿਆ ਦਾ ਵੀ ਹੋਊਗਾ ਮੈਥ ਦਾ ਵੀ ਹੈ ਡਰਾਇੰਗ ਦਾ ਪੀੜ ਵੀ ਹੈ ਸੋ 8-9 ਵਿਸ਼ੇ ਨੇ ਜਿਹੜੇ ਕਿ ਪੜਨ ਤਾਂ ਪੜਦਾ ਹੈ ਬੱਚਾ ਪਰ ਅਸੀਂ ਕੋਸ਼ਿਸ਼ ਸਕੂਲ ਆਫ ਐਮੀਨਸ ਰਹੇ ਇਹੀ ਕਰ ਰਹੇ ਹਾਂ ਕਿ ਬੱਚੇ ਦੇ ਇੰਟਰਸਟ ਮੁਤਾਬਕ ਪੜਾਇਆ ਜਾਵੇ ਵੀ ਉਹਦਾ ਇੰਟਰਸਟ ਕੀ ਹੈ ਹੁਣ ਪੜਾਈ ਜਾਂਦੇ ਨੇ ਠੀਕ ਹੈ ਤੁਸੀਂ ਪੜਾਉਂਦੇ ਹੋਗੇ ਸਾਬ ਵਾਲੇ ਮਾਟਰ ਜੀ ਬੈਠੇ ਹੋਣੇ ਬਹੁਤ ਸਾਰੇ ਹੁਣ ਮੈਨੂੰ ਆਪ ਦੱਸ ਦੋ ਵੀ ਤੁਸੀਂ ਕਦੇ a² b² 2ab ਦਾ ਫਾਰਮੂਲਾ ਵਰਤ ਕੇ ਬਾਜ਼ਾਰ ਚੋਂ ਕੀ ਲੇਖ ਰੀਤੇ ਸਾਨੂੰ ਪੜਾਈ ਜਾਂਦੇ ਟੈਨ θ cos θ ਨੇ jaan ਖਾਲੀ ਸਾਡੀ ਵੀ ਇਹ ਸਾਇੰਸ ਵਾਲਿਆਂ ਨੂੰ ਪੜਾਓ ਜਿਨ੍ਹਾਂ ਨੇ ਉਧਰ ਨੂੰ ਜਾਣਾ ਉਹਨਾਂ ਨੂੰ ਪੜਾਓ ਸਾਨੂੰ ਸਾਨੂੰ ਕਾਹਦਾ θ ਇਹ ਮੈਂ ਗੱਲ ਕਹੀ ਵੀ ਸੀ ਜਗ੍ਹਾ ਤੇ ਟੀਵੀ ਚੈਨਲ ਤੇ ਉਹ ਨਾ ਪੜਾਉਂਦੇ ਸਾਨੂੰ ਕੁਝ ਹੋਰ ਹੈ ਸਿਲੇਬਸ ਕੁਝ ਹੋਰ ਹੈ ਜ਼ਿੰਦਗੀ 'ਚ ਕੰਮ ਕੁਝ ਹੋਰ ਆਉਂਦਾ ਹੈ ਜਿਹੜਾ ਟੀਚਰ ਸਿਲੇਬਸ ਦੇ ਨਾਲ-ਨਾਲ ਜ਼ਿੰਦਗੀ ਦੀਆਂ ਗੱਲਾਂ ਵੀ ਪੜਾਉਂਦਾ ਰਹਿੰਦਾ ਨਾ ਸਭ ਤੋਂ ਫੇਵਰਟ ਟੀਚਰ ਉਹ ਹੁੰਦਾ ਸਾਰੇ ਬੱਚਿਆਂ ਦਾ ਵੀਰ ਨਾ ਨਾਲ ਨਾਲ ਹੋਰ ਗੱਲਾਂ ਵੀ ਦੱਸਦੇ ਆ ਇਹ ਮਾਟਰ ਜੀ ਚਾਹੇ ਉਹ ਜਿਹੜੇ ਮਰਜ਼ੀ ਰੂਪ 'ਚ ਦੱਸਦੇ ਹੋਣ ਮੈਨੂੰ ਵੀ ਅੱਜ ਯਾਦ ਨੇ ਸਾਰੇ ਮੇਰੇ ਚ ਡਰਾ ਮਾਟਰ ਜੀ ਨੈਣੂ RAM ਜੀ ਕ੍ਰਿਸ਼ਨ ਕੁਮਾਰ ਜੀਤ ਸਿੰਘ ਮੇਰੇ ਜਿਹੜੇ ਗੁਰਦੇਵ ਸਿੰਘ ਮੇਰੇ ਬਹਾਦਰ ਸਿੰਘ ਜੀ ਜਿੰਨੇ ਟੀਚਰ ਮੈਂ ਜਦੋਂ ਵੀ ਮਿਲਦਾ ਮੈਂ ਜਾਨਣਾ ਪਿੰਡ ਵਾਲ ਕਿਤੇ ਮੈਂ ਮਿਲਦਾ ਮੈਂ ਉਦੋਂ ਪੈਰੀਆਂ ਤਲਾਉਣਾ ਕਿੰਨੀ ਖੁਸ਼ੀ ਹੁੰਦੀ ਹੁਣ ਜਿਹੜਾ ਦਰਖਤ ਹੈ ਨਾ ਉਹ ਜਦੋਂ ਫਲ ਤੇ ਫੁੱਲ ਤੇ ਛਾਂ ਦੇਣ ਲੱਗ ਜਾਂਦਾ ਨਾ ਸਭ ਤੋਂ ਵੱਧ ਖੁਸ਼ੀ ਉਹਨੂੰ ਆਪਦੇ ਹੱਥੀ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੈਂ ਲਾਇਆ ਸੀ ਇਹ ਰਕਤ। ਸੋ ਕਿੰਨੀ ਖੁਸ਼ੀ ਹੁੰਦੀ ਹੋਣੀ ਜਿਹੜੇ ਤੁਸੀਂ ਪੜ੍ਹਾ ਕੇ ਬੱਚੇ ਜਿਹੜੇ ਕੋਈ ਵੱਡੇ ਅਹੁਦਿਆਂ ਤੇ ਪਹੁੰਚ ਗਏ ਜਦੋਂ ਤੁਹਾਡੇ ਕੋਲ ਆ ਕੇ ਦੁਆਰੇ ਪੈਰੀਆਂ ਤਲੌਂਦੇ ਨੇ ਮਾੜੀ ਜਿਹੀ ਪੈਰੀ ਪੈਨੇ ਜੀ ਪਛਾਣ ਲਿਆ ਜੀ। ਸ਼ਾਇਦ ਮਾਸਟਰ ਕਹਿੰਦੇ ਵੀ ਮੈਂ ਪਛਾਣਿਆ ਕਿਉਂਕਿ ਬਹੁਤ ਸਾਰੇ ਬੱਚੇ ਲੰਘ ਜਾਂਦੇ ਆ ਕਲਾਸ 'ਚ। ਪਰ ਮੈਂ ਹਮੇਸ਼ਾ ਇਹ ਕਹਿਣਾ ਸਤਿਕਾਰ ਕਰੋ ਆਪਣੇ ਉਸਤਾਦਾਂ ਦਾ ਆਪਣੇ ਕੋਚਾਂ ਦਾ ਆਪਣੇ ਮਾਸਟਰਾਂ ਦਾ ਤੁਸੀਂ ਉਹਨਾਂ ਤੋਂ ਵੱਡੇ ਕਦੇ ਨਹੀਂ ਹੋ ਸਕਦੇ ਜਿੰਨੇ ਮਰਜ਼ੀ ਵੱਡੇ ਬਣ ਜਾਓ ਪਰ ਤੁਸੀਂ ਆਪਣੇ ਟੀਚਰਾਂ ਤੋਂ ਆਪਣੇ ਪੁਰਾਣੇ ਦੋਸਤਾਂ ਤੋਂ ਆਪਣੇ ਕੋਚਾਂ ਤੋਂ ਵੱਡੇ ਨਹੀਂ ਹੋ ਸਕਦੇ ਕਿਉਂਕਿ ਉਹਨਾਂ ਨੇ ਤੁਹਾਨੂੰ ਸਿਖਾਇਆ ਉਂਗਲ ਫੜ ਕੇ ਤੁਰਨਾ ਸਿਖਾਇਆ ਉਹਨਾਂ ਨੇ ਇੱਥੇ ਅਸੀਂ ਹੁਣ ਥੋੜਾ ਜਿਹਾ ਕੋਈ ਸਿੱਖ ਕੇ ਕਹਿ ਲੈ ਇਹਨੂੰ ਕੀ ਪਤਾ ਹੈ ਨਹੀਂ ਵੀ ਜੋ ਸੀਨੀਅਰਟੀ ਹੌ ਸੀਨੀਅورٹی ਹੈ ਤੁਮੈਂ ਅੱਜ ਇੱਕ ਵਾਰੀ ਫੇਰ ਤੁਹਾਨੂੰ ਬਤੌਰ ਮੁੱਖ ਮੰਤਰੀ ਬਧਾਈ ਵੀ ਦਿਨਾ ਨਾਲ ਮੈਨੂੰ ਖੁਸ਼ੀ ਵੀ ਇਸ ਗੱਲ ਦੀ ਕਿ ਬਹੁਤ ਸਿਆਣੇ ਸਿਆਣੇ ਟੀਚਰ ਸਾਡੇ ਕੋਲ ਹੈਗੇ ਨੇ ਔਰ ਬੈਠੇ ਨੇ ਸਾਡੀ ਤੁਸੀਂ ਐਸੈਟ ਹੋ ਤੁਸੀਂ ਸਾਡੀ ਪ੍ਰਾਪਰਟੀ ਹੋ ਔਰ ਜਦੋਂ ਤੁਸੀਂ ਬੱਚੇ ਨੂੰ ਪੜਾ ਕੇ ਘਰੇ ਆਉਨੇ ਹੋ ਵਿੱਦਿਆ ਦਾ ਦਾਨ ਹੈ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ ਉਹ ਵਿੱਤਿਆ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ ਤੁਸੀਂ ਹਰ ਰੋਜ਼ ਉਹ ਦਾਨ ਵੰਡਦੇ ਹੋ ਹਰ ਰੋਜ਼ ਉਹ ਦਾਨ ਕਰਦੇ ਹੋ ਤੇ ਸincerely ਜਦੋਂ ਬੱਚਿਆਂ ਨੂੰ ਤੁਸੀਂ ਪੜਾ ਕੇ ਮੋੜਦੇ ਹੋ ਤਾਂ ਤੁਹਾਨੂੰ ਆਪਣੇ ਆਪ ਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਅੱਜ ਦਾ ਦਿਨ ਚੰਗਾ ਲਾਤਾ ਨਹੀਂ ਤਾਂ ਕਰ ਹੋਈ ਸਾਰੇ ਪੰਜੇ ਉਂਗਲੀਆਂ ਕੋਈ ਵੀ ਨਹੀਂ ਹੁੰਦੀਆਂ ਤੇ ਫਿਰ ਪਰਚੀਆਂ ਪਟਣ ਵਾਲੇ ਵੀ ਹੈਗੇ ਆ ਵੀ ਓਮ ਕੀ ਉਹਨਾਂ ਦਾ ਕੀ ਕਰੀਏ ਹਨਾ ਵੀ ਕਾਕਾ ਜੀ 14 ਨੰਬਰ ਤੋਂ ਲੈ ਕੇ 26 ਤੱਕ ਸਾਰੀਆਂ ਲੈ ਜਾਓ ਚੱਕ ਕੇ ਸਾਰੇ ਪੇਜ ਲੈ ਜਾਓ ਸ਼ਾਇਦ ਆ ਜੀ ਨੇ ਚੁਕੂਜ ਉਹਦਾ ਕੀ ਫਾਇਦਾ ਹੋਇਆ ਫਿਰ ਚਲ ਠੀਕ ਹੈ ਪਾਸ ਹੋ ਜਾਣਗੇ ਰਿਜ਼ਲਟ ਵੀ ਵਧੀਆ ਆ ਜਾਊਗਾ ਉਹਦਾ ਫਾਇਦਾ ਕੀ ਹੋਇਆ ਫਿਰ ਉਹ ਫਿਰ ਤਾਂ ਆਪਾਂ ਲਕੀਰ ਦੇ ਫਕੀਰ ਬਣਾਤੇ ਜੇ ਆਪ ਦੀ ਆਪ ਦੀ ਲਕੀਰ ਵੱਡੀ ਕਰੋ ਨਾ ਕਿ ਦੂਜੇ ਦੀ ਛੋਟੀ ਕਰੋ ਤਾਂ ਜੇ ਤੁਸੀਂ ਪੜਾਉਂਗੇ ਨੰਬਰ ਘੱਟ ਵੀ ਆ ਜਾਣਗੇ ਕੋਈ ਚਰ ਨਹੀਂ ਨੰਬਰਾਂ ਦੀ ਮੈਂ ਪੇਰੈਂਟਸ ਨੂੰ ਵੀ ਕਹਿਣਾ ਹੁੰਦਾ ਕਿ ਹਮੇ ਹਰੇਕ ਬੱਚੇ ਤੋਂ 99% ਦੀ ਉਮੀਦ ਨਾ ਕਰੋ। ਪਰਮਾਤਮਾ ਨੇ ਹਰੇਕ ਨੂੰ ਕੋਈ ਨਾ ਕੋਈ ਗੁਣ ਦਿੱਤਾ ਹੈ। ਜੇ ਇਧਰੋਂ ਨੰਬਰ ਘਟਾਉਂਦੇ ਨੇ ਖੇਡਾਂ ਵੱਲ ਹੋਊਗਾ ਉਹ। ਜੇ ਖੇਡਾਂ ਵਾਲੇ ਪਾਸੇ ਵਧੀਆ ਨੰਬਰ ਲੈਂਦਾ ਜਾਂ ਜੇ ਜੇ ਉਹ ਸੋਸ਼ਲ ਸਟਡੀ ਵਾਲੇ ਪਾਸੇ ਨਹੀਂ ਜਾਂ ਪੋਲੀਟੀਕਲ ਸਾਇੰਸ ਵਾਲੇ ਪਾਸੇ ਨਹੀਂ ਲੈਂਦਾ ਸਾਇੰਸਰ ਦੂਜੇ ਪਾਸੇ ਹੋਊਗਾ ਫਿਰ ਉਹ। ਕਿਸੇ ਹੋਰ ਪਾਸੇ ਕੋਈ ਲੁਖਾਈ ਹੋਈ ਵਧੀਆ ਬਹੁਤ ਵਧੀਆ ਹੋਊਗੀ। ਸੋ ਹਰ ਬੱਚੇ ਕੋਲ ਕੋ ਨਾ ਕੋ ਕਲਾ ਹੁੰਦੀ ਹੈ ਉਹੀ ਗੱਲ ਮੈਂ ਦੱਸਣ ਲੱਗੇ ਸੀ ਕਿ ਸਾਨੂੰ ਪੜਾਈ ਕੁਛ ਔਰ ਜਾਂਦੇ ਆ ਹੁਣ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਜਿਹੜੀ ਜਿਹੜਾ ਸਿਲੇਬਸ ਹੈ ਉਹ ਜ਼ਿੰਦਗੀ ਦੇ ਨੇੜੇ ਤੇੜੇ ਤਾਂ ਹੋਵੇ ਅਸੀਂ ਸਰਕਾਰੀ ਸਕੂਲਾਂ ਚ ਫੀਸ ਮਾਫੀ ਤੇ ਜੁਰਮਾਨੇ ਮਾਫੀ ਦੀ ਅਰਜੀ ਹੈ ਪ੍ਰਾਈਵੇਟ ਚ ਕਿਉਂ ਨਹੀਂ ਆਗੀ ਉਹ ਤਾਂ 2 ਲੱਖ ਪਹਿਲੀ ਭਰਾਂਦੇ ਆ ਜੀ ਉੱਥੇ ਕੌਣ ਮਾਫ ਕਰਦਾ ਜੀ ਇਥੇ ਤਰਕੀ ਸिखਾਉਣ ਲੱਗ ਜਾਨੇ ਆ ਮੇਰੇ ਪਿਤਾ ਜੀ ਬਹੁਤ ਗਰੀਬ ਹਨ ਉਹ ਇੱਕ ਚਪੜਾਸੀ ਹਨ ਫਾ ਅਸੀਂ ਤਿੰਨ ਭੈਣ ਭਾਈ ਹਾਂ ਘਰ ਦਾ ਖਰਚਾ ਬਹੁਤ ਮੁਸ਼ਕਲ ਚੱਲਦਾ ਮਾੜੀ ਜੀ ਵਾ ਫੀਸ ਨਹੀਂ ਭਰ ਸਕਦੇ ਕਰੋ ਮਾਫੀ ਫੇਲਾ ਫੀਸ ਸਮਾਫੀਆਂ ਅਰਜੀਆਂ ਲਿਖਾਈ ਜਾਂਦੇ ਆ ਵੱਡੇ ਹੋ ਕੇ ਸਾਡੇ ਕੋਲ ਆ ਕੇ ਬਿਜਲੀ ਦੇ ਬਿੱਲ ਮਾਫ ਕਰ ਦਿਓ ਜੀ ਹੁਣ ਖਰਚਾ ਮਾਫ ਕਰ ਮਾਫੀ ਮੰਗਣੇ ਸਿਕਾ ਜਾਨੇ ਤਰਕੀ ਉਹਨਾਂ ਨੂੰ ਹੋਰ ਪੋਜ਼ਿਟਿਵ ਤੀਰ ਕੀ ਹੈ ਫਿਰ ਇਜੀ ਪੋਜ਼ਿਟਿਵਿਟੀ ਕੀ ਮਾਫੀ ਮੰਗਣੀ ਸਿਖਾਤੀ ਜੁਰਮਾਨਾ ਮਾਫ ਕਰ ਦਿਓ ਜੀ 6 ਪੈਸੇ ਨਾਲੇ ਉਹ ਵੀ 6 ਪੈਸੇ ਬਹੁਤ ਗਰੀਬਾਂ ਜੀ ਬਹੁਤ ਗਰੀਬਾਂ ਬਸ ਤੈਹੀਂ ਸਟਾਣੇ ਬਸ ਉਹ ਕਿਸੇ ਇਲਾਕੇ ਚ ਕੋਈ ਪੋਸਟ ਮੈਂ ਇਹਨਾਂ ਦੀਆਂ ਪੋਸਟਾਂ ਨਿਕਲੀਆਂ ਡਾਕੀਏ ਰੱਖਣੇ ਸੀ ਬਹੁਤ ਸਾਰੇ ਲੋਕ ਆਏ ਕਹਿੰਦੇ ਠੀਕ ਹੈ ਜੀ ਕੁਆਲੀਫਿਕੇਸ਼ਨ ਠੀਕ ਹੈ ਇੱਕ ਬੰਦੇ ਨੂੰ ਕਹਿੰਦੇ ਆ ਜਾ ਅੰਦਰ ਇੰਟਰਵਿਊ ਹੈ ਤੇਰੀ ਕੁਆਲੀਫਿਕੇਸ਼ਨ ਤੇਰੀ ਠੀਕ ਹੈ ਕਹਿੰਦਾ ਠੀਕ ਹੈ ਜੀ ਕਹਿੰਦੇ ਸਵਾਲ ਕਰਾਂਗੇ ਇੰਟਰਵਿਊ 'ਚ ਕਹਿੰਦੇ ਦੱਸੋ ਜੀ ਮੈਂ ਧਰਤੀ ਤੋਂ ਚੰਨ ਤੱਕ ਦੀ ਦੂਰੀ ਕਿੰਨੀ ਹੈ ਉਹ ਕਹਿੰਦੇ ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਨੇ ਫਿਰ ਮੇਰਾ ਜਵਾਬ ਹੈ ਜੀ ਵੀ ਤਾਂ ਸੁੱਤ ਜੀ ਰੱਖਣਾ ਡਾਕੀਆ ਪੁੱਛੀ ਜਨਣਾ ਚਾਹਤੀ ਤਾਂ ਚੰਨ ਤੱਕ ਦੀ ਦੂਰੀ ਤੂੰ ਸ਼ਹਿਰਪੁਰ ਤੋਂ ਆਦਮਪੁਰ ਦੀ ਦੂਰੀ ਪੁੱਛ ਲੋ ਸ਼ਹਿਰਪੁਰ ਤੋਂ ਮਾਲਪੁਰ ਕਿੰਨੀ ਦੂਰ ਹੈ ਪੁੱਛ ਲੋ